ਕਈ ਰਾਜ ਭਾਜੀ, ਕਈ ਰਾਜ ਕਰ ਗਏ, ਕਾਂਗਰਸ ਕਰ ਗਈ, ਆਮ ਪਾਰਟੀ ਵਾਲੇ ਕਰ ਗਏ, ਅਕਾਲੀ ਦਲ ਕਰ ਗਏ, ਸਾਰੇ ਭਾਜਪਾ ਵਾਲੇ ਰਾਜ ਕਰ ਗਏ। ਸਾਡੀ ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਅੱਗੇ ਨਹੀਂ ਆਇਆ, ਕੁਛ ਨਹੀਂ ਹੋਇਆ। ਇਦਾਂ ਦਾ ਇਦਾਂ ਹੀ ਹਾਲ ਹੋਇਆ ਪਿਆ। ਜਦੋਂ ਦਾ 88 ਦਾ ਚੱਲਿਓ, ਜਦੋਂ ਬੰਨ ਆਉਂਦਾ ਉਦੋਂ ਮਾੜਾ ਮੋਟਾ ਅਗਲਾ ਵੋਟਾਂ ਵੇਰੇ ਪਤਾ ਕੀ ਕਹਿ ਦਿੰਦੇ ਨੇ, ਕੋਈ ਗੱਲ ਨਹੀਂ ਕਰ ਦਾਂਗੇ, ਕੋਈ ਚੱਕਰ ਨਹੀਂ ਕਰ ਦਾਂਗੇ।
ਜਿਹੜਾ ਆਉਂਦਾ ਕਰ ਦਿਆਂਗੇ।
ਬਾਅਦ ਵਿੱਚ ਕੋਈ ਹਾਲ ਵੀ ਨਹੀਂ ਪੁੱਛਦਾ ਸਾਡਾ, ਕੋਈ ਨਹੀਂ ਪੁੱਛਦਾ ਕਿ ਸਾਡਾ ਹਾਲ ਆ। ਸਾਡੇ ਬੱਚੇ ਸਕੂਲ ਜਾਣ ਤੋਂ ਰਹੇ ਹੋਏ ਨੇ, ਸਾਡਾ ਹਾਲ ਤਾਂ ਦੇਖੋ ਕੀ ਹੋਇਆ ਪਿਆ। ਕੋਈ ਸਰਕਾਰ ਨਹੀਂ ਸੁਣਦੀ, ਕੋਈ ਨਹੀਂ ਸੁਣਦਾ ਪਿਆ।
ਸਕੂਲ ਪਿੰਡ ਆ ਸੰਗੋਵਾਲ,
ਨਮਸਕਾਰ, ਤੁਸੀਂ ਦੇਖ ਰਹੇ ਹੋ will TV ਤੇ ਇਸ ਟਾਈਮ ਅਸੀਂ ਮੌਜੂਦ ਹਾਂ ਮੋਰਾਂ ਦੇ ਡੇਰੇ ਤੇ।
ਮੋਰਾਂ ਦੇ ਡੇਰੇ ਤੇ।
ਮਤਲਬ ਇਹ ਸੰਗੋਵਾਲ ਫਿਲੌਰ ਦੇ ਨਾਲ ਲੱਗਦਾ ਸੰਗੋਵਾਲ, ਸੰਗੋਵਾਲ ਦੇ ਵਿੱਚ ਮੋਰਾਂ ਦਾ ਡੇਰਾ। ਇੱਥੇ ਇਹ ਪਰਿਵਾਰਕ ਮੈਂਬਰ, ਤੁਸੀਂ ਇੱਕ ਵਾਰੀ ਦੇਖੋ ਹਾਲਾਤ ਦੇਖੋ ਜਰਾ ਸੜਕ ਦੇ, ਇੱਕ ਵਾਰੀ ਤੁਸੀਂ ਦੇਖੋ ਕਿ ਇਸ ਸੜਕ ਦੇ ਉੱਤੇ ਆਮ ਬੰਦਾ ਚੱਲ ਸਕਦਾ ਜਦੋਂ ਮੀਂਹ ਪੈਂਦਾ ਹੋਵੇ। ਇਹ ਪਰਿਵਾਰ ਇੱਥੇ ਦੱਸਿਆ ਜਾ ਰਿਹਾ ਕਿ 150 ਦੇ ਕਰੀਬ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਆ, ਪਿੰਡ ਦੇ ਵਿੱਚ ਰਹਿੰਦੇ।
ਹਾਂਜੀ, ਪਿੰਡ ਦੇ ਵਿੱਚ ਰਹਿੰਦੇ ਨੇ ਸਾਡੇ 150।
ਸਾਡੇ ਨਾਲ ਪਿੰਡ ਦੇ ਕੁਝ ਲੋਕ ਨੇ ਜਿਹੜੇ ਕਿ ਇਸ ਟਾਈਮ ਬਹੁਤ ਜ਼ਿਆਦਾ ਗਰਮ ਹੋਏ ਪਏ ਨੇ ਕਿਉਂਕਿ ਮੁਸੀਬਤ ਦੇ ਵਿੱਚ ਨੇ। ਤੁਹਾਨੂੰ ਇਹ ਮੁਸੀਬਤ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ? ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਡਿਵੈਲਪਮੈਂਟ ਨਹੀਂ ਹੋਈ?
ਕੋਈ ਵੀ ਨਹੀਂ, ਕੁਛ ਵੀ ਨਹੀਂ ਆਉਂਦਾ ਜਿੱਥੇ ਆਉਂਦੇ ਨੇ ਵੋਟਾਂ ਦੇ ਮੌਕੇ ਆਉਂਦੇ ਨੇ, ਲੈ ਕੇ ਭੱਜ ਜਾਂਦੇ ਨੇ ਵੋਟਾਂ ਹੀ ਕਰ ਦਿਆਂਗੇ। ਕੋਈ ਪੱਕੀ ਸਾਡੇ ਰਾਹ ਤੱਕ ਨਹੀਂ ਬਣਾ ਰਿਹਾ ਘਰੇ। ਹੁਣ ਪਿੱਛੇ ਜੇ ਫੇਰ ਆਇਆ, ਕੋਈ ਨਾ ਕੋਈ ਲੈਣਾ ਨਾ ਦੇਣਾ ਜੀ। ਜੇ ਤੁਸੀਂ ਉੱਥੇ ਡੇਰੇ ਚੱਲ ਕੇ ਦੇਖੋ ਵੀ ਕਿੱਡਾ ਸਾਡਾ ਡੇਰਾ ਆ। ਕੋਈ ਵੀ ਨਹੀਂ ਸੁਣਦਾ ਸਾਡੀ ਆ ਕੇ ਇੱਥੇ। ਜਿਹੜਾ ਆਉਂਦਾ ਵੋਟਾਂ ਲੈ ਕੇ ਜੀ ਕਰ ਦਿਆਂਗੇ, ਕਰ ਦਿਆਂਗੇ।
ਭਾਜੀ ਪਤਾ ਕੀ ਗੱਲ ਆ, ਦੇਖੋ ਗੱਲ ਇਦਾਂ ਆ, ਜਿਵੇਂ ਜਦੋਂ ਵੋਟਾਂ ਲੈਣੀਆਂ ਹੋਣ ਉਦੋਂ ਤਾਂ ਆ ਜਾਂਦੇ ਨੇ ਸਾਰੇ, ਨੰਗੇ ਪੈਰੀ ਵੀ ਆਉਂਦੇ ਨੇ ਉਹਦੇ।
ਆਹ ਦੇਖ ਲਓ ਸਾਰੇ,
ਅੱਜ ਸਾਡੇ ਕੋਲ ਨਾ ਕੋਈ ਪਹੁੰਚਿਆ, ਕੋਈ ਐਮਐਲਏ ਨਹੀਂ ਪਹੁੰਚਿਆ, ਕੋਈ ਪੁਲਿਸ ਅਫਸਰ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ।
ਕੋਈ ਨਹੀਂ ਪਹੁੰਚਿਆ ਇੱਥੇ ਜੀ।
ਹਾਲ ਦੇਖੋ ਸਾਡੇ ਜਵਾਕ ਸਕੂਲ ਜਾਣ ਤੋਂ ਵੀ ਰਹਿਣ, ਸਾਡਾ ਹਾਲ ਤਾਂ ਦੇਖੋ ਕੀ ਆ, ਨਾ ਕੋਈ ਇੱਟਾਂ ਦਾ, ਨਾ ਕੋਈ ਲੈਣਾ, ਨਾ ਕੋਈ ਦੇਣਾ। ਸਾਡੇ 'ਚ ਕੀ ਆ, ਕੁਝ ਵੀ ਨਹੀਂ। ਐਮਐਲਏ ਤੱਕ ਨਹੀਂ ਆਉਂਦੇ, ਉੱਥੋਂ ਵਾਪਸ ਚਲੇ ਜਾਂਦੇ ਨੇ। ਕਿਉਂ 150 ਬੰਦੇ ਦਾ ਘਰ ਆ, ਦੇਖੋ ਤੁਸੀਂ ਹਾਲ ਕਿੱਦਾਂ ਦੇ ਹੋਏ ਪਏ ਨੇ। ਜਵਾਕ ਉਹ ਨਹੀਂ ਸਕੂਲ ਜਾਂਦੇ ਪਏ ਸਾਡੇ, ਸਾਡਾ ਤੁਰਨਾ ਵੀ ਔਖਾ ਹੋਇਆ ਪਿਆ ਉਰੋਂ, ਇੰਨਾ ਗੁੱਟੇ ਗੁੱਟੇ ਤੱਕ ਗਾਰਾ ਹੀ ਗਾਰਾ ਹੋਇਆ ਪਿਆ ਭਾਜੀ।
ਕਿੰਨੇ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਪਰੇਸ਼ਾਨੀ ਦਾ ਸਾਹਮਣਾ, ਜਦੋਂ ਦਾ ਮੀਂਹ ਪਿਆ ਜਾਂ ਉੱਥੋਂ ਪਹਿਲਾਂ ਵੀ ਇਦਾਂ ਹੀ ਹਾਲ
ਉਹ
ਉਹ ਤੋਂ ਪਹਿਲਾਂ ਦੀ
ਹੁੰਦਾ?
ਤੋਂ ਪਹਿਲਾਂ ਵੀ ਕਰਨਾ ਪੈਂਦਾ, ਜਦੋਂ ਹਰੇਕ ਵਾਰੀ ਜਦੋਂ ਹੜ੍ਹ ਆਉਂਦੇ ਨੇ, ਕੁਛ ਆਉਂਦੇ ਨੇ।
88 ਵਾਲੇ ਹੜ੍ਹ ਤੋਂ ਲਾ ਕੇ ਸਾਡੀ ਪਰੇਸ਼ਾਨੀਆਂ ਤੁਰੀਆਂ ਹੁੰਦੀਆਂ 88 ਵਾਲੇ ਹੜ੍ਹ ਤੋਂ।
88 ਤੋਂ ਲੱਗਦੇ ਚੱਲਦੇ ਪਏ ਨੇ ਇਹ ਕੰਮ।
88 ਇੱਥੇ ਹੀ ਆ, ਦੇਖ ਲਓ ਅਸੀਂ ਬੈਠੇ ਹੋਏ।
88 ਤੋਂ ਬਾਅਦ ਤਾਂ ਕਾਂਗਰਸ ਵੀ ਰਾਜ ਕਰ ਗਈ, ਅਕਾਲੀ ਵੀ ਰਾਜ ਕਰ ਗਏ, ਆਮ
ਕਈ ਨਾ ਆਦਮ
ਕਈ ਰਾਜ ਕਰ ਗਏ, ਕਈ ਰਾਜ ਭਾਜੀ, ਕਈ ਰਾਜ ਕਰ ਗਏ, ਕਾਂਗਰਸ ਕਰ ਗਈ, ਆਮ ਪਾਰਟੀ ਵਾਲੇ ਕਰ ਗਏ, ਅਕਾਲੀ ਦਲ ਕਰ ਗਏ, ਸਾਰੇ ਭਾਜਪਾ ਵਾਲੇ ਰਾਜ ਕਰ ਗਏ।
ਆਦਮੀ।
ਸਾਡੀ ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਅੱਗੇ ਨਹੀਂ ਆਇਆ, ਕੁਛ ਨਹੀਂ ਹੋਇਆ। ਇਦਾਂ ਦਾ ਇਦਾਂ ਹੀ ਹਾਲ ਹੋਇਆ ਪਿਆ। ਜਦੋਂ ਦਾ 88 ਦਾ ਚੱਲਿਓ, ਜਦੋਂ ਬੰਨ ਆਉਂਦਾ ਉਦੋਂ ਮਾੜਾ ਮੋਟਾ ਅਗਲਾ ਵੋਟਾਂ ਵੇਰੇ ਪਤਾ ਕੀ ਕਹਿ ਦਿੰਦੇ ਨੇ, ਕੋਈ ਗੱਲ ਨਹੀਂ ਕਰ ਦਾਂਗੇ, ਕੋਈ ਚੱਕਰ ਨਹੀਂ ਕਰ ਦਾਂਗੇ।
ਜਿਹੜਾ ਆਉਂਦਾ ਕਰ ਦਿਆਂਗੇ, ਕਰ ਦਿਆਂਗੇ।
ਬਾਅਦ ਵਿੱਚ ਕੋਈ ਹਾਲ ਵੀ ਨਹੀਂ ਪੁੱਛਦਾ ਸਾਡਾ, ਕੋਈ ਨਹੀਂ ਪੁੱਛਦਾ ਕਿ ਸਾਡਾ ਹਾਲ ਆ। ਸਾਡੇ ਬੱਚੇ ਸਕੂਲ ਜਾਣ ਤੋਂ ਰਹੇ ਹੋਏ ਨੇ, ਸਾਡਾ ਹਾਲ ਤਾਂ ਦੇਖੋ ਕੀ ਹੋਇਆ ਪਿਆ। ਕੋਈ ਸਰਕਾਰ ਨਹੀਂ ਸੁਣਦੀ, ਕੋਈ ਨਹੀਂ ਸੁਣਦਾ ਪਿਆ।
ਸਕੂਲ ਪਿੰਡ ਆ ਸੰਗੋਵਾਲ, ਸੰਗੋਵਾਲ ਸਕੂਲ ਆ ਸਾਡਾ ਪਿੰਡ।
ਅੱਛਾ।
ਉੱਥੇ ਤੇ ਬੱਚੇ ਤੁਰ ਕੇ ਕਿੱਥੇ ਜਾਣਗੇ, ਨਾ ਸਾਈਕਲ ਤੇ, ਨਾ ਕੋਈ ਲੈਣਾ ਨਾ ਦੇਣਾ।
ਤੂੰ ਦੱਸੋ ਤਾਂ ਵੀ ਆ ਛੋਟੇ ਛੋਟੇ ਬੱਚੇ ਨੇ, ਆ ਛੋਟੇ ਛੋਟੇ ਬੱਚੇ ਨੇ, ਇੱਥੋਂ ਤੁਰ ਕੇ ਚੱਲ ਜਾਣਗੇ?
ਦੇਖੋ ਹਾਲ ਤੇ ਦੇਖੋ ਤੁਸੀਂ, ਜੋ ਜਾ ਕੇ ਸਾਡਾ ਡੇਰਾ ਦੇਖੋ ਨਾ, ਬਹੁਤ ਮੰਦਾ ਹਾਲ ਆ ਸਾਡਾ ਤਾਂ। ਕੋਈ ਬੱਤੀ ਦਾ,
ਅੱਛਾ ਜੀ।
ਅੰਦਰ ਜਾ ਕੇ ਤਾਂ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੋਇਆ ਪਿਆ।
ਕੋਈ ਲਾਈਟ ਨਹੀਂ,
ਕੋਈ ਨਾ ਕੋਈ ਲਾਈਟ ਦਾ ਆਪਣਾ ਲੈਣਾ ਨਾ ਦੇਣਾ, ਕੋਈ
ਕੋਈ ਸਾਨੂੰ ਜਿੱਥੇ
ਨਹੀਂ, ਪਰ ਅਸੀਂ ਥੋੜੇ ਦਿਨਾਂ ਤੋਂ ਦੇਖ ਰਹੇ ਹਾਂ ਜਦੋਂ ਤੋਂ ਮੀਂਹ ਜਾਂ ਹੜ੍ਹ ਦਾ ਮਾਹੌਲ ਬਣਿਆ ਹੋਇਆ, ਬਹੁਤ ਸਾਰੇ ਮੰਤਰੀ ਸੰਤਰੀ ਜਾਂ ਆਗੂ
ਲੰਘਣ ਦਾ ਔਖਾ ਹੋਇਆ ਪਿਆ।
ਜਾ ਰਹੇ ਨੇ।
ਇਧਰੋਂ ਆ ਜਾ ਰਹੇ।
ਜਾ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ। ਬਸ ਜੇ ਕੋਈ ਖੜ ਕੇ ਕਹਿ ਵੀ ਦਿੰਦਾ, ਸ਼ੀਸ਼ਾ ਡਾਊਨ ਕਰਦਾ ਮਾੜਾ ਜਿਹਾ, ਕਰ ਦਾਂਗੇ, ਕੋਈ ਗੱਲ ਨਹੀਂ, ਲੰਘ ਜਾਂਦਾ।
ਕੋਈ ਨਹੀਂ ਆਉਂਦਾ ਪਿਆ ਉਰੇ ਭਾਜੀ, ਨਾ ਕੋਈ ਐਮਐਲਏ, ਨਾ ਕੋਈ ਸਰਪੰਚ, ਨਾ ਕੋਈ ਪੰਚ, ਨਾ ਕੋਈ ਡੀਸੀ, ਨਾ ਕੋਈ ਆਫੀਸਰ, ਕੋਈ ਨਹੀਂ ਆਉਂਦਾ ਪਿਆ। ਨਾ ਉਰੇ ਡਿਵੈਲਪਮੈਂਟ ਹੋ ਰਹੀ ਆ, ਕਹਿ ਕੇ ਚਲੇ ਜਾਂਦੇ ਨੇ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਕੁਛ ਨਹੀਂ ਹੁੰਦਾ। 150 ਬੰਦਾ, 150 ਬੰਦੇ ਪਰੇਸ਼ਾਨੀ ਹੋਇਆ ਪਿਆ ਭਾਜੀ ਸਾਰੇ।
150 ਬੰਦੇ ਦੀ ਵੋਟ ਬਣੀ ਹੋਈ ਹੈ ਇਧਰ?
ਹਾਂ, ਸਾਰਿਆਂ ਦੀ ਬਣੀ ਹੋਈ ਆ ਵੋਟ।
ਤੇ ਜਦੋਂ ਵੋਟਾਂ ਮੰਗਣ ਆਉਂਦੇ, ਤੁਸੀਂ ਕਿਉਂ ਨਹੀਂ ਕਹਿੰਦੇ ਫਿਰ?
ਅਸੀਂ ਬਥੇਰਾ ਕਹਿੰਦੇ ਆ, ਸਾਨੂੰ ਕਹਿੰਦੇ ਨੇ ਅਸੀਂ ਆਹ ਕਰਾ ਦਾਂਗੇ, ਉਹ ਕਰਾ ਦਾਂਗੇ, ਕੋਈ ਨਹੀਂ ਕੁਛ ਕਰਦਾ।
ਪੱਕਾ ਕਰ ਦਿਆਂਗੇ, ਇਹ ਕਰਦੇ ਆ, ਵੋਟਾਂ ਤੋਂ ਸਾਰੀ ਸਰਕਾਰ ਆ ਗਈ ਸਾਡੀ, ਅਸੀਂ ਕਰ ਦਿਆਂਗੇ, ਪਿੰਡ ਤੱਕ ਬਣਾ ਦਿਆਂਗੇ ਪੱਕਾ ਤੁਹਾਨੂੰ, ਹਾਂ, ਤੁਹਾਨੂੰ ਸਾਰੀਆਂ ਸਹੂਲਤਾਂ ਦੇਵਾਂਗੇ।
ਫਿਰ ਜਦੋਂ ਵੋਟਾਂ ਹੋ ਗਈਆਂ, ਕੋਈ ਆਗੂ ਜਿੱਤ ਗਿਆ, ਫਿਰ ਤੁਸੀਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ
ਬੜੀ ਵਾਰ ਗੇੜਾ ਮਾਰਿਆ, ਬਸ ਕਰਾਉਂਦੇ ਆ ਤੁਹਾਡਾ, ਤੁਹਾਡਾ ਲਿਖ ਲਿਆ, ਲਿਖ ਕੇ ਲੈ ਜਾਂਦੇ ਨੇ।
ਲਿਸਟ ਤੇ ਲਿਖ ਲੈਂਦੇ ਨੇ, ਲਿਸਟ ਪਈ ਹੋਈ ਰਹਿ ਜਾਂਦੀ ਆ, ਉਹ ਸਾਲਾਂ ਤੱਕ ਲਿਸਟ ਪਈ ਰਹਿੰਦੀ ਆ।
ਇੱਥੇ ਉੱਧਰ ਵੀ ਇੱਥੇ ਆਇਆ
5 ਸਾਲਾਂ ਬਾਅਦ ਫਿਰ ਚੇਂਜ ਹੋ ਜਾਂਦਾ, ਫਿਰ ਦੂਜਾ ਆ ਜਾਂਦਾ, ਉਹ ਵੀ ਲਿਖ ਲੈਂਦਾ, 5 ਸਾਲਾਂ ਬਾਅਦ ਫਿਰ ਚੇਂਜ ਹੋ ਜਾਂਦਾ। ਕੁਛ ਡਿਵੈਲਪਮੈਂਟ ਨਹੀਂ ਸਾਡੇ, ਕੋਈ ਨਹੀਂ ਕੋਈ ਕਰਦਾ ਪਿਆ। ਅੱਜ ਤਾਂ ਬਹੁਤ ਮਾੜਾ ਹਾਲ ਹੋਇਆ ਪਿਆ, ਸਾਡੇ ਬੱਚੇ ਸਕੂਲਾਂ ਤੋਂ ਘਰੇ ਬੈਠੇ ਨੇ।
ਹੁਣ ਬੀਬੀ ਆਈ ਸੀ ਥੋੜੇ ਦਿਨਾਂ ਦੀ ਗੱਲ ਹੈ, ਉਹਨੂੰ ਰੋਕ ਕੇ ਇੱਥੇ ਮੈਂ ਕਿਹਾ, ਕਹਿੰਦੀ ਲੈ ਲਿਖ ਲਿਆ ਤੁਹਾਡਾ ਹੋ ਜਾਊਗਾ। ਅੱਗੇ ਵੀ ਮੈਂ 20 ਵਾਰੀ ਪਿੰਡ ਲਿਖਾ ਕੇ ਆਇਆ ਉੱਥੇ। ਤੇ ਕੋਈ ਨਹੀਂ ਮੁੜ ਕੇ ਹੋਇਆ ਕੁਛ ਵੀ ਸਾਡੇ, ਨਾ ਕੋਈ ਲਾਈਟ, ਨਾ ਕੋਈ ਸਾਡੇ ਪੱਕੀ।
ਨਹੀਂ, ਤੁਹਾਡੇ ਤੇ ਲਾਈਟ ਨਹੀਂ ਹੈਗੀ?
ਦੂਜੀ ਲਾਈਟ ਜਿਹੜਾ ਤਾਂ ਰਾਹ ਤੇ ਲੱਗਣੀਆਂ ਚਾਹੀਦੀਆਂ, ਦੂਜੀ ਮੋਟਰ ਵਾਲੀ ਲਾਈਟ ਹੈਗੀ ਸਾਡੀ।
ਉਹ ਹੈਗੀ ਆ।
ਹਾਂ, ਮੋਟਰ ਵਾਲੀ।
ਲਾਈਟਾਂ ਨਹੀਂ ਆ, ਦੇਖ ਲਓ ਉੱਥੋਂ ਤੱਕ ਨਾ ਕੋਈ ਲਾਈਟ ਦਾ ਪ੍ਰਬੰਧ ਆ, ਨਾ ਕੋਈ ਕੁਛ ਉਹਦਾ ਰਹਿੰਦਾ। ਅਸੀਂ ਤਾਂ ਇਹ ਚਾਹੁੰਦੇ ਆ ਵੀ ਸਾਡੀ ਲੋਕ ਇੰਟ ਲੱਗ ਜਾਵੇ, ਉੱਥੋਂ ਤੱਕ ਲਾਈਟਾਂ ਲੱਗ ਜਾਵੇ, ਅਸੀਂ ਹੋਰ ਕੁਛ ਨਹੀਂ ਚਾਹੁੰਦੇ ਉਹਨਾਂ ਤੋਂ। ਠੀਕ ਹੈ ਕਿ ਨਹੀਂ? ਸਾਡਾ ਇਹ ਕੰਮ ਤਾਂ ਹੋਵੇ। ਸਾਡਾ ਹਾਲ ਤਾਂ ਦੇਖੋ ਕਿੰਨਾ ਬੁਰਾ ਹੋਇਆ ਪਿਆ ਭਾਜੀ।
ਭਗਵੰਤ ਮਾਨ ਸਾਹਿਬ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਭਗਵੰਤ ਮਾਨ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਹੜ੍ਹ ਦੇ ਮੌਸਮ ਆਏ ਹੋਏ ਨੇ, ਠੀਕ ਹੈ ਕਿ ਨਹੀਂ? ਅਸੀਂ ਦਰਿਆ ਦੇ ਕੰਢੇ ਦੇ ਨਾਲ ਆ, ਠੀਕ ਹੈ ਕਿ ਨਹੀਂ? ਸਾਡਾ ਕੋਈ ਨਾ ਕੋਈ ਪੱਕਾ ਕਰਾਓ ਇਹਨਾਂ ਨੂੰ, ਜਾਂ ਕੁਛ ਨਾ ਕੁਛ ਤਾਂ ਕਰੋ, ਕੋਈ ਡਿਵੈਲਪਮੈਂਟ ਤਾਂ ਕਰੋ। ਆ ਕੇ ਤਾਂ ਦੇਖੋ ਉਰੇ ਕਿਵੇਂ ਹਾਲ ਨੇ। ਫਿਰ ਵੀ ਇਨਸਾਨ ਰਹਿੰਦੇ ਨੇ, ਜਾਨਵਰ ਤਾਂ ਰਹਿੰਦੇ ਨਹੀਂ ਯਾਰ, ਠੀਕ ਹੈ ਕਿ ਨਹੀਂ? ਇਹ ਜੰਗਲ ਤਾਂ ਹੈ ਨਹੀਂ, ਕੋਈ ਘਰ ਨੇ ਫਿਰ ਵੀ ਯਾਰ ਭਾਜੀ। 150 ਬੰਦੇ ਦਾ ਵੋਟ ਬਣੀ ਹੋਈ ਆ, ਕੋਈ ਆਉਂਦਾ ਨਹੀਂ, ਬਸ ਉਰੋਂ ਲੰਘ ਜਾਂਦੇ ਨੇ। ਸਾਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਆ ਭਗਵੰਤ ਮਾਨ ਨੂੰ ਵੀ ਆ ਕੇ ਆਪ ਭਾਵੇਂ ਦੇਖੇ, ਆ ਕੇ ਆਹ ਹਾਲ ਦੇਖੇ, ਸਾਰਾ ਕੁਝ ਦੇਖੇ, ਠੀਕ ਹੈ।
ਜ਼ਿਲ੍ਹਾ ਜਲੰਧਰ ਪੈਂਦਾ ਤੁਹਾਨੂੰ?
ਹਾਂਜੀ, ਜ਼ਿਲ੍ਹਾ ਜਲੰਧਰ ਪੈਂਦਾ ਜੀ।
ਜੀ, ਸੋ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਫਿਰ ਸੀਐਮ ਭਗਵੰਤ ਮਾਨ ਤੱਕ ਜੇ ਵੀਡੀਓ ਪਹੁੰਚਦੀ ਹੈ ਤੇ ਅਸੀਂ ਇਹ ਜ਼ਰੂਰ ਅਪੀਲ ਕਰਨਾ ਚਾਹਾਂਗੇ ਕਿ ਪਰਿਵਾਰਕ ਮੈਂਬਰ ਇਸ ਟਾਈਮ ਚੀਕਾਂ ਮਾਰ-ਮਾਰ ਕੇ ਆਪਣੇ ਦੁੱਖ ਜਿਹੜੇ ਦੱਸ ਰਹੇ ਨੇ ਸੀ। ਇਹਨਾਂ ਲੋਕਾਂ ਦੀ ਜ਼ਿੰਦਗੀ ਨਿਕਲ ਗਈ, ਮਾਤਾ ਜੀ ਦੀ ਜ਼ਿੰਦਗੀ ਨਿਕਲ ਗਈ, ਪਰ ਇਹ ਬੱਚੇ ਜਿਹੜੇ ਛੋਟੇ ਛੋਟੇ ਤੁਸੀਂ ਦੇਖੋ, ਇਹ ਬੱਚੇ ਨੇ ਸਕੂਲ ਵੀ ਜਾਣਾ ਔਰ ਇਹ ਬੱਚੇ ਨੇ ਪੜ੍ਹਨਾ ਵੀ ਹੈ, ਇਹਦਾ ਪੜ੍ਹਨ ਦਾ ਵੀ ਦਿਲ ਕਰਦਾ, ਪਰ ਮਾਹੌਲ ਕਿੱਦਾਂ ਦਾ, ਇਹ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਜੇ ਅਸੀਂ ਉਹਨੂੰ ਬਚਾਉਣਾ ਹੈ ਤੇ ਸ਼ਾਇਦ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਾਗਣਾ ਪਏਗਾ, ਸਰਕਾਰ ਨੂੰ ਜਾਗਣਾ ਪਏਗਾ।
ਅੰਧੇਰੇ 'ਚ ਜਾ ਰਿਹਾ।
ਜੇਕਰ ਇਹ ਐਸਾ ਨਹੀਂ ਹੁੰਦਾ ਤੇ ਸ਼ਾਇਦ ਇਹਨਾਂ ਬੱਚਿਆਂ ਦੇ ਨਾਲ ਅਸੀਂ ਸ਼ਾਇਦ ਗਲਤ ਕਰ ਰਹੇ ਹਾਂ, ਕਿਉਂਕਿ ਇਹਨਾਂ ਦਾ ਭਵਿੱਖ ਵੀ ਹਨੇਰੇ 'ਚ ਚਲ ਜਾਏਗਾ, ਕਿਉਂਕਿ ਮੀਂਹ ਅੱਗੇ ਵੀ ਪੈਣਗੇ, ਹੜ੍ਹ ਅੱਗੇ ਵੀ ਆਣਗੇ, ਬਰਸਾਤਾਂ ਅੱਗੇ ਵੀ ਹੋਣਗੀਆਂ, ਪਰ ਜੇ ਅੱਜ ਇਹਨਾਂ ਦਾ ਪੱਕਾ ਹੱਲ ਨਹੀਂ ਹੁੰਦਾ ਤੇ ਇਹਨਾਂ ਬੱਚਿਆਂ ਦੇ ਜੀਵਨ ਦੇ ਨਾਲ ਸ਼ਾਇਦ ਅਸੀਂ ਗਲਤ ਕਰ ਰਹੇ ਹਾਂ। ਸੋ ਸਰਕਾਰ ਨੂੰ ਅਪੀਲ ਹੈ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਇਸ ਰੋਡ ਦੇ ਉੱਪਰ ਇਹਨੂੰ ਜੋ ਵੀ ਇਹਨਾਂ ਦੀਆਂ ਮੰਗਾਂ ਨੇ, ਯਾਨੀ ਕਿ ਰੋਜ਼ਾਨਾ ਦੀਆਂ ਜਿਹੜੀਆਂ ਆਮ ਜ਼ਿੰਦਗੀ ਦੀਆਂ ਜਿਹੜੀਆਂ ਸਹੂਲਤਾਂ ਹੁੰਦੀਆਂ ਨੇ, ਉਹ ਇਹਨਾਂ ਨੂੰ ਪ੍ਰੋਵਾਈਡ ਕਰਾਉਣੀਆਂ ਬਹੁਤ ਜ਼ਰੂਰੀ ਨੇ। ਸੋ ਬਿਲ ਟੀਵੀ ਦੇ ਉੱਪਰ ਐਸੇ ਹੀ ਹੋਰ ਅਸੀਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇਸ ਟਾਈਮ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਨੇ ਤੇ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਹੱਲ ਚਾਹੀਦਾ ਹੈ। ਧੰਨਵਾਦ।